ਪਰਿਵਾਰ ਮੇਰਾ ਬਹੁਤ ਵੱਡਾ ਪਰਿਵਾਰ ਹੈ ਹੀ ਨਹੀਂ, ਮੇਰੀ ਜ਼ਿੰਦਗੀ 'ਚ ਸਿਰਫ ਮੇਰੀ ਮਦਰ ਹੈ ਤੇ ਉਹੀ ਮੇਰਾ ਇੱਕ ਸਪੋਰਟ ਸਿਸਟਮ ਨੇ ਤੇ ਆਬਵੀਅਸਲੀ ਉਹ ਬੜੇ ਖੁਸ਼ ਹੁੰਦੇ ਨੇ।
ਨੂੰ ਸਭ ਤੋਂ ਜ਼ਿਆਦਾ ਖੁਸ਼ੀ ਮਿਲਦੀ ਹੈ ਜਦੋਂ ਰਾਵੀ ਜਾਂ ਰਾਵੀ ਇਸ ਤਰੱਕੀਆਂ ਦੇ ਰਾਹ ਤੇ ਹੁੰਦੀ ਹੈ?
ਪਰਿਵਾਰ ਮੇਰਾ ਬਹੁਤ ਵੱਡਾ ਪਰਿਵਾਰ ਹੈ ਹੀ ਨਹੀਂ, ਮੇਰੀ ਜ਼ਿੰਦਗੀ 'ਚ ਸਿਰਫ ਮੇਰੀ ਮਦਰ ਹੈ ਤੇ ਉਹੀ ਮੇਰਾ ਇੱਕ ਸਪੋਰਟ ਸਿਸਟਮ ਨੇ ਤੇ ਆਬਵੀਅਸਲੀ ਉਹ ਬੜੇ ਖੁਸ਼ ਹੁੰਦੇ ਨੇ। ਕੋਈ ਗਾਣਾ ਹੋਵੇ, ਫਿਲਮ ਹੋਵੇ, ਬਹੁਤ ਖੁਸ਼ ਹੁੰਦੇ ਨੇ।
ਅੱਛਾ, ਮਾਤਾ ਦਾ ਇਹ ਇਕਲੌਤਾ ਜਿਵੇਂ ਕਹਿੰਦੇ ਤੁਸੀਂ ਹੈਗੇ, ਮਤਲਬ ਤੇ ਤੁਸੀਂ ਉਹਨਾਂ ਦੇ, ਉਹੀ ਤੁਹਾਨੂੰ ਸਪੋਰਟ ਕਰਦੇ ਨੇ।
ਬਿਲਕੁਲ ਬਿਲਕੁਲ, ਇੱਕ ਉਹ ਮੇਰਾ ਸਹਾਰਾ ਨੇ ਤੇ ਮੈਂ ਉਹਨਾਂ ਦਾ ਸਹਾਰਾ ਹਾਂ।
ਤੇ ਜਦੋਂ ਤੁਸੀਂ ਇਸ ਮਤਲਬ ਚਲੋ ਕਮਾਈ ਬਹੁਤ ਜ਼ਰੂਰੀ ਹੈਗੀ ਜ਼ਿੰਦਗੀ ਦੇ ਵਿੱਚ, ਜਦੋਂ ਮਾਂ ਵਾਸਤੇ ਪੁੱਤ ਜਾਂ ਕੁੜੀ ਕਮਾਈ ਲੈ ਕੇ ਆਉਂਦੀ ਤਾਂ ਬੜੀ ਖੁਸ਼ੀ ਮਿਲਦੀ ਹੈ, ਤਾਂ ਫਿਰ ਜਦੋਂ ਤੁਸੀਂ ਹੁਣ ਕਮਾ ਰਹੇ ਹੋ ਤਾਂ ਮਾਤਾ ਨੂੰ ਕਿੰਨੀ ਕੁ ਖੁਸ਼ੀ ਮਿਲਦੀ ਹੈ ਇਸ ਚੀਜ਼ ਨੂੰ?
ਉਹਨਾਂ ਨੂੰ ਪਤਾ ਹੀ ਹੈ ਕਿ ਸਾਰੀਆਂ ਜ਼ਿੰਮੇਵਾਰੀਆਂ ਮੈਂ ਦੇਖਦੀ ਰਹੀ ਹਾਂ ਪਹਿਲਾਂ। ਚਲੋ ਖੈਰ ਉਹਨਾਂ ਨੇ ਵੀ, ਮੈਂ ਬਹੁਤ ਛੋਟੀ ਸੀ ਜਦੋਂ ਮੇਰੇ ਫਾਦਰ ਐਕਸਪਾਇਰ ਹੋ ਗਏ ਸੀ। ਮੈਂ 2002 'ਚ ਮੇਰੇ ਫਾਦਰ ਐਕਸਪਾਇਰ ਹੋਏ ਸੀ, ਉਹ ਆਪ 31-32 ਸਾਲ ਦੀ ਉਮਰ ਦੇ ਸੀਗੇ ਉਦੋਂ, ਤੇ ਉਹਨਾਂ ਨੇ ਵੀ ਬੜਾ ਦੁੱਖ ਹੰਢਾਇਆ ਆਪਣੇ ਬੱਚੇ ਪਾਲਣ ਲਈ। ਤੇ ਹੁਣ ਮੈਨੂੰ ਲੱਗਦਾ ਕਿ ਮੇਰੀ ਜ਼ਿੰਮੇਵਾਰੀ ਬਣਦੀ ਹੈ ਕਿ ਮੈਂ ਜਿਹੜੀ ਆਪਦੀ ਜਵਾਨੀ ਆ ਉਹਨਾਂ ਦਾ ਬੁਢਾਪਾ ਕੰਫਰਟੇਬਲ ਕਰਨ ਚ ਲਾਵਾਂ। ਪਰਿਵਾਰ ਮੇਰਾ ਬਹੁਤ ਵੱਡਾ ਪਰਿਵਾਰ ਹੈ ਹੀ ਨਹੀਂ, ਮੇਰੀ ਜ਼ਿੰਦਗੀ 'ਚ ਸਿਰਫ ਮੇਰੀ ਮਦਰ ਹੈ ਤੇ ਉਹੀ ਮੇਰਾ ਇੱਕ ਸਪੋਰਟ ਸਿਸਟਮ ਨੇ ਤੇ ਆਬਵੀਅਸਲੀ ਉਹ ਬੜੇ ਖੁਸ਼ ਹੁੰਦੇ ਨੇ।
ਨੂੰ ਸਭ ਤੋਂ ਜ਼ਿਆਦਾ ਖੁਸ਼ੀ ਮਿਲਦੀ ਹੈ ਜਦੋਂ ਰਾਵੀ ਜਾਂ ਰਾਵੀ ਇਸ ਤਰੱਕੀਆਂ ਦੇ ਰਾਹ ਤੇ ਹੁੰਦੀ ਹੈ?
ਪਰਿਵਾਰ ਮੇਰਾ ਬਹੁਤ ਵੱਡਾ ਪਰਿਵਾਰ ਹੈ ਹੀ ਨਹੀਂ, ਮੇਰੀ ਜ਼ਿੰਦਗੀ 'ਚ ਸਿਰਫ ਮੇਰੀ ਮਦਰ ਹੈ ਤੇ ਉਹੀ ਮੇਰਾ ਇੱਕ ਸਪੋਰਟ ਸਿਸਟਮ ਨੇ ਤੇ ਆਬਵੀਅਸਲੀ ਉਹ ਬੜੇ ਖੁਸ਼ ਹੁੰਦੇ ਨੇ। ਕੋਈ ਗਾਣਾ ਹੋਵੇ, ਫਿਲਮ ਹੋਵੇ, ਬਹੁਤ ਖੁਸ਼ ਹੁੰਦੇ ਨੇ।
ਅੱਛਾ, ਮਾਤਾ ਦਾ ਇਹ ਇਕਲੌਤਾ ਜਿਵੇਂ ਕਹਿੰਦੇ ਤੁਸੀਂ ਹੈਗੇ, ਮਤਲਬ ਤੇ ਤੁਸੀਂ ਉਹਨਾਂ ਦੇ, ਉਹੀ ਤੁਹਾਨੂੰ ਸਪੋਰਟ ਕਰਦੇ ਨੇ।
ਬਿਲਕੁਲ ਬਿਲਕੁਲ, ਇੱਕ ਉਹ ਮੇਰਾ ਸਹਾਰਾ ਨੇ ਤੇ ਮੈਂ ਉਹਨਾਂ ਦਾ ਸਹਾਰਾ ਹਾਂ।
ਤੇ ਜਦੋਂ ਤੁਸੀਂ ਇਸ ਮਤਲਬ ਚਲੋ ਕਮਾਈ ਬਹੁਤ ਜ਼ਰੂਰੀ ਹੈਗੀ ਜ਼ਿੰਦਗੀ ਦੇ ਵਿੱਚ, ਜਦੋਂ ਮਾਂ ਵਾਸਤੇ ਪੁੱਤ ਜਾਂ ਕੁੜੀ ਕਮਾਈ ਲੈ ਕੇ ਆਉਂਦੀ ਤਾਂ ਬੜੀ ਖੁਸ਼ੀ ਮਿਲਦੀ ਹੈ, ਤਾਂ ਫਿਰ ਜਦੋਂ ਤੁਸੀਂ ਹੁਣ ਕਮਾ ਰਹੇ ਹੋ ਤਾਂ ਮਾਤਾ ਨੂੰ ਕਿੰਨੀ ਕੁ ਖੁਸ਼ੀ ਮਿਲਦੀ ਹੈ ਇਸ ਚੀਜ਼ ਨੂੰ?
ਉਹਨਾਂ ਨੂੰ ਪਤਾ ਹੀ ਹੈ ਕਿ ਸਾਰੀਆਂ ਜ਼ਿੰਮੇਵਾਰੀਆਂ ਮੈਂ ਦੇਖਦੀ ਰਹੀ ਹਾਂ ਪਹਿਲਾਂ। ਚਲੋ ਖੈਰ ਉਹਨਾਂ ਨੇ ਵੀ, ਮੈਂ ਬਹੁਤ ਛੋਟੀ ਸੀ ਜਦੋਂ ਮੇਰੇ ਫਾਦਰ ਐਕਸਪਾਇਰ ਹੋ ਗਏ ਸੀ। ਮੈਂ 2002 'ਚ ਮੇਰੇ ਫਾਦਰ ਐਕਸਪਾਇਰ ਹੋਏ ਸੀ, ਉਹ ਆਪ 31-32 ਸਾਲ ਦੀ ਉਮਰ ਦੇ ਸੀਗੇ ਉਦੋਂ, ਤੇ ਉਹਨਾਂ ਨੇ ਵੀ ਬੜਾ ਦੁੱਖ ਹੰਢਾਇਆ ਆਪਣੇ ਬੱਚੇ ਪਾਲਣ ਲਈ। ਤੇ ਹੁਣ ਮੈਨੂੰ ਲੱਗਦਾ ਕਿ ਮੇਰੀ ਜ਼ਿੰਮੇਵਾਰੀ ਬਣਦੀ ਹੈ ਕਿ ਮੈਂ ਜਿਹੜੀ ਆਪਦੀ ਜਵਾਨੀ ਆ ਉਹਨਾਂ ਦਾ ਬੁਢਾਪਾ ਕੰਫਰਟੇਬਲ ਕਰਨ ਚ ਲਾਵਾਂ। ਪਰਿਵਾਰ ਮੇਰਾ ਬਹੁਤ ਵੱਡਾ ਪਰਿਵਾਰ ਹੈ ਹੀ ਨਹੀਂ, ਮੇਰੀ ਜ਼ਿੰਦਗੀ 'ਚ ਸਿਰਫ ਮੇਰੀ ਮਦਰ ਹੈ ਤੇ ਉਹੀ ਮੇਰਾ ਇੱਕ ਸਪੋਰਟ ਸਿਸਟਮ ਨੇ ਤੇ ਆਬਵੀਅਸਲੀ ਉਹ ਬੜੇ ਖੁਸ਼ ਹੁੰਦੇ ਨੇ।
ਨੂੰ ਸਭ ਤੋਂ ਜ਼ਿਆਦਾ ਖੁਸ਼ੀ ਮਿਲਦੀ ਹੈ ਜਦੋਂ ਰਾਵੀ ਜਾਂ ਰਾਵੀ ਇਸ ਤਰੱਕੀਆਂ ਦੇ ਰਾਹ ਤੇ ਹੁੰਦੀ ਹੈ?
ਪਰਿਵਾਰ ਮੇਰਾ ਬਹੁਤ ਵੱਡਾ ਪਰਿਵਾਰ ਹੈ ਹੀ ਨਹੀਂ, ਮੇਰੀ ਜ਼ਿੰਦਗੀ 'ਚ ਸਿਰਫ ਮੇਰੀ ਮਦਰ ਹੈ ਤੇ ਉਹੀ ਮੇਰਾ ਇੱਕ ਸਪੋਰਟ ਸਿਸਟਮ ਨੇ ਤੇ ਆਬਵੀਅਸਲੀ ਉਹ ਬੜੇ ਖੁਸ਼ ਹੁੰਦੇ ਨੇ। ਕੋਈ ਗਾਣਾ ਹੋਵੇ, ਫਿਲਮ ਹੋਵੇ, ਬਹੁਤ ਖੁਸ਼ ਹੁੰਦੇ ਨੇ।
ਅੱਛਾ, ਮਾਤਾ ਦਾ ਇਹ ਇਕਲੌਤਾ ਜਿਵੇਂ ਕਹਿੰਦੇ ਤੁਸੀਂ ਹੈਗੇ, ਮਤਲਬ ਤੇ ਤੁਸੀਂ ਉਹਨਾਂ ਦੇ, ਉਹੀ ਤੁਹਾਨੂੰ ਸਪੋਰਟ ਕਰਦੇ ਨੇ।
ਬਿਲਕੁਲ ਬਿਲਕੁਲ, ਇੱਕ ਉਹ ਮੇਰਾ ਸਹਾਰਾ ਨੇ ਤੇ ਮੈਂ ਉਹਨਾਂ ਦਾ ਸਹਾਰਾ ਹਾਂ।
ਤੇ ਜਦੋਂ ਤੁਸੀਂ ਇਸ ਮਤਲਬ ਚਲੋ ਕਮਾਈ ਬਹੁਤ ਜ਼ਰੂਰੀ ਹੈਗੀ ਜ਼ਿੰਦਗੀ ਦੇ ਵਿੱਚ, ਜਦੋਂ ਮਾਂ ਵਾਸਤੇ ਪੁੱਤ ਜਾਂ ਕੁੜੀ ਕਮਾਈ ਲੈ ਕੇ ਆਉਂਦੀ ਤਾਂ ਬੜੀ ਖੁਸ਼ੀ ਮਿਲਦੀ ਹੈ, ਤਾਂ ਫਿਰ ਜਦੋਂ ਤੁਸੀਂ ਹੁਣ ਕਮਾ ਰਹੇ ਹੋ ਤਾਂ ਮਾਤਾ ਨੂੰ ਕਿੰਨੀ ਕੁ ਖੁਸ਼ੀ ਮਿਲਦੀ ਹੈ ਇਸ ਚੀਜ਼ ਨੂੰ?
ਉਹਨਾਂ ਨੂੰ ਪਤਾ ਹੀ ਹੈ ਕਿ ਸਾਰੀਆਂ ਜ਼ਿੰਮੇਵਾਰੀਆਂ ਮੈਂ ਦੇਖਦੀ ਰਹੀ ਹਾਂ। ਪਹਿਲਾਂ ਚਲੋ ਖੈਰ ਉਹਨਾਂ ਨੇ ਵੀ, ਮੈਂ ਬਹੁਤ ਛੋਟੀ ਸੀ ਜਦੋਂ ਮੇਰੇ ਫਾਦਰ ਐਕਸਪਾਇਰ ਹੋ ਗਏ ਸੀ। ਮੈਂ 2002 'ਚ ਮੇਰੇ ਫਾਦਰ ਐਕਸਪਾਇਰ ਹੋਏ ਸੀ, ਉਹ ਆਪ 31-32 ਸਾਲ ਦੀ ਉਮਰ ਦੇ ਸੀਗੇ ਉਦੋਂ, ਤੇ ਉਹਨਾਂ ਨੇ ਵੀ ਬੜਾ ਦੁੱਖ ਹੰਢਾਇਆ ਆਪਣੇ ਬੱਚੇ ਪਾਲਣ ਲਈ। ਤੇ ਹੁਣ ਮੈਨੂੰ ਲੱਗਦਾ ਕਿ ਮੇਰੀ ਜ਼ਿੰਮੇਵਾਰੀ ਬਣਦੀ ਹੈ ਕਿ ਮੈਂ ਜਿਹੜੀ ਆਪਦੀ ਜਵਾਨੀ ਆ ਉਹਨਾਂ ਦਾ ਬੁਢਾਪਾ ਕੰਫਰਟੇਬਲ ਕਰਨ ਚ ਲਾਵਾਂ।